ਇਹ ਲੰਡਨ ਦਾ ਪੁਲ, ਲੰਡਨ ਦੇ ਵਿੱਚ ਬਣਿਆ ਪੁਲ।
ਚਾਨਣ ਕਰਨ ਲੱਗ ਪਵਾਂ। ਕਹਿੰਦੇ ਫਿਰ ਜਦੋਂ ਬੱਤੀ ਬਣ ਕੇ ਵਿੱਚ ਸੜਨਾ ਹੁੰਦਾ, ਆਪਣਾ ਆਪ ਕੁਰਬਾਨ ਕਰ ਦਿਆਂਗਾ। ਜੋ ਤੁਮ ਦੀਵੜਾ ਤਾਂ
ਆਹ ਲੰਡਨ 'ਚ ਬਣਿਆ।
ਦੀਵਾ ਬਣੇ।
The London Engineering and wow.
ਲੱਗਾ।
ਕਹਿੰਦੇ ਜੇ ਅਸੀਂ ਕਿਸੇ ਤੀਰਥ ਸਥਾਨ ਤੇ ਚਲੇ ਗਏ, ਫਿਰ ਕਿੱਥੋਂ ਸਾਨੂੰ ਲੱਭੇਗਾ ਰਵਿਦਾਸ? ਕਹਿੰਦੇ ਜਾਓ ਤੁਮ ਤੀਰਥ ਤਉ ਹਮ ਜਾਤੀ, ਤੂੰ ਤੀਰਥ ਬਣ ਕੇ ਬੈਠ, ਮੈਂ ਯਾਤਰੀ ਬਣ ਕੇ ਫਿਰ ਤੇਰੇ ਦਰਸ਼ਨ ਕਰਨ ਵਾਸਤੇ ਆ ਜਾਵਾਂਗਾ। ਐਸੀ ਭਗਤ ਰਵਿਦਾਸ ਸਾਹਿਬ ਜੀ ਨੇ ਆਕਾਸ਼ ਵਿੱਚ ਪਰਮੇਸ਼ਰ ਦੀ ਨੂੰ ਮਾਰਿਆ। ਇੰਨੇ ਪਰਮਾਤਮਾ ਦੇ ਰੋਜ਼ ਬੋਲ ਹੋਏ। ਭਗਤ ਰਵਿਦਾਸ ਸਾਹਿਬ ਜੀ ਆਪ ਹੀ ਬਚਨ ਕਰਦੇ ਨੇ।